ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਹੋਰ ਨਵੀਂ ਅਪਡੇਟ ਲੈ ਕੇ ਆ ਗਏ ਆ। ਅੱਜ ਦੇਖਦੇ ਆਂ ਬਾਈ ਜੀ ਆਪਣੇ ਕਿੰਨੇ ਕਬੂਤਰਾਂ ਨੇ ਬੱਚੇ ਕੱਢ ਲਿਆ, ਕਿੰਨੇ ਕਬੂਤਰਾਂ ਨੇ ਨਹੀਂ ਕੱਢੇ। ਨਵੇਂ ਸਾਲ 'ਚ ਬਾਈ ਜੀ ਆਪਾਂ ਵੀਡੀਓ ਮਤਲਬ ਹੁਣ ਬਣਾਉਣ ਲੱਗੇ ਆ, ਤੇ ਪਹਿਲਾਂ ਆਪਾਂ ਕਹਿ ਦਈਏ ਨਵੇਂ ਸਾਲ ਦੀਆਂ ਸਾਰੇ ਵੀਰ ਭਰਾਵਾਂ ਨੂੰ ਵਧਾਈਆਂ, ਠੀਕ ਆ। ਸਾਰਿਆਂ ਦੇ ਘਰ ਪਰਿਵਾਰ ਵਸਦੇ ਰਹਿਣ, ਖੁਸ਼ ਰਹਿਣ, ਠੀਕ ਹੈ। ਤੇ ਲਓ ਬਈ, ਪਹਿਲਾਂ ਤਾਂ ਆਪਾਂ ਚੱਲਦੇ ਆਂ ਪਹਿਲੇ ਖੁੱਡੇ ਦੇ ਵਿੱਚ, ਠੀਕ ਹੈ। ਇੱਧਰ ਤੁਹਾਨੂੰ ਪਹਿਲਾਂ ਆਪਾਂ ਕਰ ਲਈਏ ਟੂ ਐਕਸ ਚ, ਵਨ ਚ ਕਰ ਲਈਏ ਪਹਿਲਾਂ, ਠੀਕ ਹੈ। ਤੇ ਇੱਧਰੋਂ ਤੁਹਾਨੂੰ ਦਿਖਾ ਦਿੰਨੇ ਆ, ਇੱਧਰ ਆਪਣੀ ਕਬੂਤਰੀ ਬੈਠੀ ਆ ਕਾਲੀ ਚੀਨੀ। ਤੇ ਇੱਧਰ ਦੇਖਦੇ ਇਹਦੇ ਬੱਚੇ ਕਿ ਨਿਕਲੇ ਆ ਤੇ ਨਹੀਂ ਨਿਕਲੇ, ਉਹ ਦੇਖ ਲਈਏ ਪਹਿਲਾਂ ਆਪਾਂ। ਇੱਕ ਮਿੰਟ, ਨਹੀਂ ਹਜੇ ਤਾਂ ਮੇਰੇ ਹਿਸਾਬ ਨਾਲ ਅਸੀਂ ਸਟਾਰਟਿੰਗ ਅਜੇ ਬੱਚਾ ਬਣਨ ਦੀ। ਚਲੋ ਕੋਈ ਨਹੀਂ, ਇਹ ਵੀ ਕੱਢ ਲੈਣਗੇ। ਤੇ ਇੱਧਰ ਆਪਣੇ ਦੋ ਮਤਲਬ ਜੋੜੇ ਆ ਜਿਹੜੇ, ਉਹਨਾਂ ਨੇ ਬੱਚੇ ਕੱਢੇ ਹੋਏ ਆ। ਇੱਕ ਤਾਂ ਇੱਧਰ ਬੈਠਾ ਆ, ਇੱਕ ਉਹ ਸਾਹਮਣੇ ਦਿਖੀ ਜਾਂਦੇ ਆ। ਪਹਿਲਾਂ ਆਪਾਂ ਗੇਟ ਭੇੜ ਲਈਏ ਥੋੜਾ ਜਿਹਾ, ਤੇ ਫਿਰ ਹੁੰਦੇ ਆ ਨੇੜੇ ਥੋੜਾ ਜਿਹਾ। ਤੇ ਜਿਹੜੇ ਤਾਂ ਆਹ ਬੱਚੇ ਆ ਬਾਈ ਜੀ, ਇਹ ਹੈਗੇ ਆਪਣੇ ਇੱਥੇ ਆਹ ਵਾਲੇ, ਆਹ ਕਬੂਤਰੀ ਦੇ ਆ। ਇਹਦੇ ਨਾਲ ਦਾ ਕਬੂਤਰ ਉਹ ਬੈਠਾ। ਓਏ ਓਏ ਓਏ, ਬਾਹਲਾ ਕਰੀ ਜਾਂਦਾ ਤੂੰ ਤਾਂ ਧੱਕਾ। ਆਹ ਕਬੂਤਰ ਆ, ਠੀਕ ਹੈ। ਇਹਨਾਂ ਦੇ ਬੱਚੇ ਬਹੁਤ ਵਧੀਆ ਉੱਡਦੇ ਆ, ਠੀਕ ਹੈ, ਜਿਹੜੇ ਮਰਜ਼ੀ ਕੱਢ ਲੈਣ। ਤੇ ਅੱਜ ਆ ਸਫਾਈ ਸਫੂਈ ਵੀ ਕਰਦੇ ਆ ਅੱਜ ਆਪਾਂ, ਅੱਜ ਆਪਾਂ ਘਰੇ ਸੀ ਨਾਲੇ। ਤੇ ਜਿਹੜੇ ਆਹ ਜਿਹੜੇ ਖੰਭ ਖਾਦੇ ਆ, ਇਹ ਖਾਦੇ ਆਪਣੇ ਆਹ ਜੋੜੇ ਨੇ, ਆਹ ਕਬੂਤਰੀ ਨੇ ਖਾਦੇ ਆ, ਜਿਹੜਾ ਦੇਖ ਲਓ, ਪਛਾਣ ਲਓ ਇਹਨੂੰ, ਇੰਨੇ ਖਾਦੇ ਆ ਤਾਂ ਐਵੇਂ ਦੇ ਹੋ ਗਏ ਗੰਜੇ। ਤੇ ਇਹਦੇ ਆਪਾਂ ਬੱਚੇ ਤੁਹਾਨੂੰ ਦਿਖਾ ਦਿੰਦੇ ਹਾਂ, ਹਜੇ ਹੈਗੇ ਆ ਛੋਟੇ ਛੋਟੇ, ਠੀਕ ਹੈ। ਤੇ ਇਹਦੇ ਜਿਹੜੇ ਭਰਾ ਵਾ ਦੋਨੇ, ਉਹ ਆਪਣੇ ਤੀਜੇ ਖੁੱਡੇ 'ਚ ਆ, ਉਹ ਵੱਡੇ ਆ, ਠੀਕ ਆ। ਉਹ ਛਤਰੀ ਤੇ ਲੱਗੇ ਹੋਏ ਆ। ਬਾਕੀ ਮਤਲਬ ਉੱਡਦੇ ਉੱਡਦੇ ਇੱਕ ਉੱਡਦਾ ਮਤਲਬ ਬੈਠ ਜਾਂਦਾ ਜਲਦੀ, ਤੇ ਇੱਕ ਤਾਂ ਉੱਡਦਾ ਹੀ ਨਹੀਂਗਾ, ਉਹ ਮਤਲਬ ਆਪਣੇ ਇੱਧਰ ਚੁਬਾਰੇ 'ਤੇ ਹੀ ਬਹਿ ਜਾਂਦਾ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਦੂਜੇ ਖੁੱਡੇ 'ਚ, ਫਿਰ ਜਾਵਾਂਗੇ ਤੀਜੇ ਖੁੱਡੇ 'ਚ। ਫਿਰ ਆਪਾਂ ਜਿਹੜੇ ਬੱਚੇ ਆਪਣੇ ਨਿਕਲੇ ਹੋਏ ਆ ਦੋ ਹਜ਼ਾਰ ਛੱਬੀ ਵਾਸਤੇ, ਡਾਉਣ ਵਾਸਤੇ, ਬਾਜ਼ੀਆਂ ਵਾਸਤੇ, ਉਹਨਾਂ ਨੂੰ ਅੱਜ ਆਪਾਂ ਡਾਵਾਂਗੇ। ਤੇ ਉਧਰ ਮੈਂ ਡਾਏ ਸੀ, ਉਦਣ ਆਪਣੇ ਬੱਚੇ ਬੈਠੇ ਸੀ ਚਾਰ ਵਜੇ ਸੁਬਾਹ, ਮੈਂ ਡਾਏ ਸੀ ਸਾਢੇ ਕੁ ਨੌ, ਤੇ ਸ਼ਾਮ ਨੂੰ ਚਾਰ ਸਾਢੇ ਚਾਰ ਬੈਠੇ ਸੀਗੇ। ਇਹ ਤੋਂ ਬਾਅਦ ਮੈਂ ਮਤਲਬ ਉੱਡੀ ਜਾਂਦੇ ਸੀ ਉਦੋਂ, ਤੇ ਫਿਰ ਮੈਂ ਸ਼ਹਿਰ ਜਾ ਵੜਿਆ। ਤੇ ਇਹ ਤੋਂ ਬਾਅਦ ਪਤਾ ਨਹੀਂ ਕਿੰਨੇ ਵਜੇ ਬੈਠੇ, ਕਿੰਨੇ ਵਜੇ ਨਹੀਂ, ਤੇ ਬਾਕੀ ਸਾਢੇ ਚਾਰ ਵਜੇ ਤੱਕ ਉੱਡੀ ਜਾਂਦੇ ਸੀ ਆਪਣੇ ਕਬੂਤਰ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਦੂਜੇ ਖੁੱਡੇ ਦੇ ਵਿੱਚ, ਠੀਕ ਹੈ। ਉਧਰ ਤੁਹਾਨੂੰ ਕਰਾਉਣੇ ਦਰਸ਼ਨ। ਤੇ ਲਓ ਜੀ, ਆਹ ਆਪਣਾ ਆ ਗਿਆ ਦੂਜਾ ਖੁੱਡਾ। ਚਲੋ ਬਈ ਅੰਦਰ ਬੇਟੇ। ਲਓ ਬਈ, ਇਹ ਆ ਗਿਆ ਦੂਜਾ ਖੁੱਡਾ। ਤੇ ਇੱਧਰ ਬੱਚਾ ਜਿਹੜਾ ਕੱਢਿਆ ਹੋਇਆ, ਪਹਿਲਾਂ ਆਪਾਂ ਤੁਹਾਨੂੰ ਬੱਚਾ ਦਿਖਾ ਦਈਏ, ਦਰਸ਼ਨ ਕਰਾਈਏ ਬੱਚੇ ਦੇ। ਦੇਖਿਓ, ਲਾਲ ਚੀਨਾ, ਕਾਲਾ ਚੀਨਾ, ਠੀਕ ਹੈ, ਦੋਨੋਂ ਮਿਕਸ ਆ। ਆਹ ਵਾਲੇ ਆਵੇ ਭਾਫ ਮਾਰੀ ਜਾਂਦੇ। ਬਾਕੀ ਤੁਹਾਨੂੰ ਪੂਰਾ ਪ੍ਰੋਪਰ ਪਤਾ ਚੱਲ ਜੂ ਜਦੋਂ ਪੂਰੇ ਖੰਭ ਇਹਦੇ ਆ ਗਏ, ਠੀਕ ਹੈ। ਪੂਛ ਵੀ ਇਹਦੀ ਭੂਰੀ ਆ, ਆ ਦੇਖ ਲਓ। ਇਹ ਜਿਹੜਾ ਬੱਚਾ ਕੱਢਿਆ ਹੋਇਆ, ਇਹ ਬੱਚਾ ਆਪਣਾ ਕੱਢਿਆ ਹੋਇਆ ਆ ਜੋੜੇ ਨੇ। ਤੁਹਾਨੂੰ ਪਹਿਲਾਂ ਬੱਚਾ ਰੱਖ ਦਈਏ, ਫਿਰ ਦਿਖਾਉਣੇ ਆ ਮਾਂ ਪਿਓ ਇਹਦਾ। ਆ ਜਾਓ ਬਈ।
ਆਹ ਮਾਂ ਵਾ ਇਹਦੀ, ਜਿਹੜਾ ਇਹਦੇ ਨਾਲ ਆਪਣਾ ਕਬੂਤਰ ਲਾਇਆ ਹੋਇਆ ਉਹ ਆਪਣਾ ਲਾਇਆ ਹੋਇਆ ਖੱਟੀਆਂ ਅੱਖਾਂ ਦਾ ਆ ਬੈਠਾ ਲਾਲ ਚੀਨਾ। ਇਹਦੇ ਬੱਚੇ ਬਹੁਤ ਸੋਹਣੇ ਉੱਡਦੇ ਇਹ ਵਾਲੇ ਦੇ। ਉਹ ਕਿੱਧਰ ਤੁਰਿਆ ਫਿਰਦਾ, ਮਾਰੀ ਜਾਂਦਾ ਉਹਨੂੰ, ਠੀਕ ਆ। ਆਹ ਵਾਲਾ ਤੇ ਉਹ ਬੱਚਾ ਵੀ ਆਪਣੇ ਕੋਲੇ ਕੱਢਿਆ ਹੋਇਆ ਵਾ, ਉਹ ਵਾਹਵਾ ਹੋ ਗਿਆ, ਉਹਨੂੰ ਵੀ ਅੱਜ ਆਪਾਂ ਛਤਰੀ ਤੇ ਬਿਠਾਵਾਂਗੇ, ਕਿਉਂਕਿ ਕਿੰਨੇ ਦਿਨ ਹੋ ਗਏ ਠੰਡ ਬਹੁਤ ਸੀਗੀ ਹਨਾ, ਤੇ ਇਸ ਕਰਕੇ ਫਿਰ ਆਪਣੇ ਤੋਂ ਬਿਠਾਏ ਨਹੀਂ ਗਏ। ਇੱਕ ਤਾਂ ਆਪਾਂ ਛੁੱਟੀ ਨਹੀਂ ਮਾਰੀ ਹਨਾ, ਤੇ ਅੱਜ ਆਪਾਂ ਸਾਰਾ ਕੰਮ ਕਰ ਹੀ ਦੇਣਾ, ਬੱਚੇ ਵੀ ਬਿਠਾ ਦੇਣੇ ਛਤਰੀਆਂ ਤੇ, ਧੁੱਪ ਲਵਾ ਦੇਣੀ, ਨਾਲੇ ਜਿਹੜੇ ਉਡਾਉਣੇ ਆਪਾਂ ਉਹ ਵੀ ਉਡਾਵਾਂਗੇ, ਠੀਕ ਹੈ। ਜਿਹੜਾ ਉਹ ਬੱਚਾ ਬੈਠਾ ਹੋਇਆ ਵਾ, ਉਹਦੀ ਜਿਹੜੀ ਮਾਂ ਵਾ ਉਹ ਮਾਂ ਇਹ ਆ, ਆ ਸਾਹਮਣੇ ਬੈਠੀ ਹੋਈ। ਤੇ ਜਿਹੜਾ ਇਹਦਾ ਪਿਓ ਆ ਉਹ ਆਪਾਂ ਦੂਜੇ ਖੁੱਡੇ 'ਚ ਆ, ਪਰ ਇਹਨੂੰ ਜਿਹੜਾ ਪਾਲਦਾ ਵਾ ਉਹ ਆ ਵਾ, ਠੀਕ ਹੈ। ਆਹ ਵਾਲਾ ਕਬੂਤਰ ਪਾਲਦਾ ਇਹਨੂੰ। ਤੇ ਬਾਕੀ ਹੁਣ ਦੂਜੇ ਖੁੱਡਿਆਂ 'ਚ ਵੀ ਚੱਲਦੇ ਆ, ਉੱਧਰ ਦਿਖਾਉਣੇ ਆ, ਤੇ ਫਿਰ ਵਾਹਵਾ ਟਾਈਮ ਹੋਈ ਜਾਂਦਾ ਤੇ ਫਿਰ ਆਪਾਂ ਉਡਾਉਣੇ ਆ, ਤੇ ਨਾਲੇ ਉਹਨਾਂ ਨੂੰ ਧੁੱਪ ਚੜ੍ਹ ਜੂਗੀ, ਠੀਕ ਹੈ। ਤੇ ਅੱਜ ਦੇਖਦੇ ਆ ਆਪਣੇ ਬੱਚੇ ਕਿੰਨਾ ਟਾਈਮ ਉੱਡਦੇ, ਕਿੰਨਾ ਟਾਈਮ ਨਹੀਂ ਉੱਡਦੇ। ਉਹਨਾਂ ਚੋਂ ਇੱਕ ਬੱਚਾ ਹੀ ਸਹੀ ਉੱਡਦਾ ਪਿਆ ਹਜੇ ਤੱਕ, ਜਿਹੜਾ ਸਾਢੇ ਚਾਰ ਵਜੇ ਤੱਕ ਉੱਡਦਾ। ਬਾਕੀ ਦਾ ਮਤਲਬ ਕਈ ਵਾਰ ਬਹਿ ਕੇ ਉੱਡ ਜਾਂਦੇ, ਕਈ ਵਾਰ ਨਹੀਂ। ਉਹ ਬੱਚਾ ਉੱਪਰ ਹੀ ਖੜਾ ਰਹਿੰਦਾ ਵਾ, ਉਹਦੇ ਨਾਲ ਜਿਹੜੀ ਕਬੂਤਰੀ ਉਡਾਈ ਦੀ ਆ ਆਪਾਂ ਉਹ ਵੀ ਦਿਖਾਉਣੇ ਆ ਤੁਹਾਨੂੰ। ਚੱਲਦੇ ਆ ਹੁਣ ਤੀਜੇ ਖੁੱਡੇ 'ਚ, ਠੀਕ ਹੈ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਸਾਰੇ ਵੀਰ ਭਰਾ। ਸੱਚ ਇੱਕ ਗੱਲ ਹੋਰ, ਆਹ ਕਬੂਤਰੀ ਨੇ ਵੀ ਆਂਡੇ ਲਾ ਲਏ ਬਈ ਆਪਣੇ ਕੋਲੇ, ਠੀਕ ਹੈ। ਇਹਦਾ ਜਿਹੜਾ ਮੋਢਾ ਨਿਕਲਿਆ ਸੀਗਾ, ਠੀਕ ਹੈ, ਮਤਲਬ ਜਿਹੜਾ ਮਤਲਬ ਉੱਡਦੀ ਨਹੀਂ ਸੀ, ਹੁਣ ਇਹ ਵੀ ਆਪਣੇ ਕੋਲੇ ਉੱਡਦੀ ਹੈ। ਇਹਦਾ ਜਿਹੜਾ ਜੋੜਾ ਲੱਗਿਆ ਹੋਇਆ ਉਹ ਕਬੂਤਰ ਲੱਗਿਆ ਰੱਤਾ ਆਹ ਵਾਲਾ ਸੁਰਮੇ ਰੰਗ ਦਾ, ਇਹਦੇ ਨਾਲ ਜੋੜਾ ਲਾਇਆ ਹੋਇਆ ਮੈਂ। ਤੇ ਬਾਕੀ ਹੁਣ ਰਿਜ਼ਲਟ ਦੇਖ ਲਓ ਕਦੋਂ ਆਊ ਕਦੋਂ ਨਹੀਂ, ਹਨਾ, ਤੇ ਉਦੋਂ ਦੇਖਦੇ ਹਾਂ ਫਿਰ। ਜੇ ਤਾਂ ਆਪਣਾ ਜੋੜਾ ਪਾਸ ਹੋ ਗਿਆ ਫਿਰ ਆਪਾਂ ਇਹ ਜੋੜਾ ਪੱਕਾ ਲੱਗਿਆ ਰਿਹਾ ਕਰੂਗਾ, ਠੀਕ ਹੈ। ਆਪਣਾ ਇੱਕ ਜੋੜਾ ਪਾਸ ਹੋਇਆ ਪਿਆ ਵਾ, ਉਹ ਤੁਹਾਨੂੰ ਜਿਹੜਾ ਉੱਧਰ ਜਿਹਦੇ ਖੰਭ ਨਹੀਂ ਬੱਚਿਆਂ ਦੇ ਖਾਧੇ ਹੋਏ ਨਾ ਉਹ ਵਾਲੇ, ਉਹ ਜੋੜਾ ਪਾਸ ਵਾ ਆਪਣਾ। ਤੇ ਹੁਣ ਬਾਕੀ ਜਿਹੜੇ ਜਿਹੜੇ ਜੋੜੇ ਆਪਣੇ ਕੋਲੇ ਪਾਸ ਹੋਇਆ ਕਰਨਗੇ ਆਪਾਂ ਹੁਣ ਉਹਦੇ ਉਹਦੇ ਬੱਚੇ ਕਢਾਇਆ ਕਰਾਂਗੇ, ਠੀਕ ਹੈ। ਹੁਣ ਆਪਾਂ ਚੱਲਦੇ ਤੀਜੇ ਖੁੱਡੇ 'ਚ, ਉੱਧਰ ਦਿਖਾਉਣੇ ਆ ਤੁਹਾਨੂੰ ਜਾ ਕੇ ਫਿਰ। ਤੇ ਲਓ ਜੀ, ਆਹ ਆ ਗਏ ਆਪਾਂ ਤੀਜੇ ਖੁੱਡੇ ਦੇ ਵਿੱਚ। ਆਹ ਬੱਚੇ ਆਪਣੇ ਆ ਜਿਹੜੇ ਲੈਣੋਂ ਸਰ ਚਾਰੇ ਬੈਠੇ ਹੋਏ ਆ, ਤੇ ਇੱਕ ਬੱਚਾ ਇਹਨਾਂ 'ਚ ਬੈਠਾ ਹੋਇਆ, ਉਹ ਦੋ ਉੱਪਰਲੇ, ਉਹ ਦੋ ਬੱਚੇ ਜਿਹੜੇ ਉਹ ਜਮਾਂ ਲਾਸਟ ਤੇ ਬੈਠੇ, ਇੱਕ ਆਹ ਵਾ, ਇੱਕ ਨੀਚੇ ਆ ਗਿਆ। ਆਹ ਬੱਚਾ ਸਹੀ ਉੱਡਦਾ ਪਿਆ ਹਜੇ ਤੱਕ, ਆਹ ਵਾਲਾ, ਠੀਕ ਹੈ। ਇਹ ਬੱਚਾ ਬਹੁਤ ਸੋਹਣਾ ਉੱਡਦਾ। ਇਹ ਬੱਚਾ ਉੱਧਰੋਂ ਹੀ ਆ ਜਿਹੜਾ ਤੁਹਾਨੂੰ ਹੁਣੇ ਮੈਂ ਛੋਟਾ ਬੱਚਾ ਦਿਖਾਇਆ ਸੀ ਨਾ, ਮਤਲਬ ਜਮਾਂ ਜਿਹੜਾ ਰੱਤਾ ਜਿਹਾ ਉਹ ਵਾਲਾ, ਉਹਦਾ ਵਾ ਇਹ ਭਾਈ, ਇੱਕ ਆਹ ਵਾਲਾ, ਇੱਕ ਆਹ ਵਾਲਾ, ਠੀਕ ਹੈ। ਪਰ ਇਹ ਇਹ ਛਤਰੀ ਤੇ ਨਹੀਂ ਆਉਂਦਾ ਆਹ ਵਾਲਾ, ਉਹ ਸਿੱਧਾ ਛਤਰੀ ਤੇ ਹੀ ਆਉਂਦਾ। ਤੇ ਉਹ ਮਤਲਬ ਕਬੂਤਰ, ਆਹ ਕਬੂਤਰ ਛੱਡਿਆ ਆਪਾਂ, ਇਹ ਪਤਾ ਨਹੀਂ ਆਂਡੇ ਹੁਣ ਕਬੂਤਰ ਕਬੂਤਰੀਆਂ ਨੇ ਮਸਤ ਹੋ ਕੇ ਲਾਏ ਆ, ਪਤਾ ਨਹੀਂ ਆਪਣੇ ਆ ਕਬੂਤਰ ਨਾਲ ਲੱਗ ਕੇ ਲਾਤੇ। ਆਹ ਕਬੂਤਰ ਦਾ ਬੱਚਾ ਜਿਹੜਾ ਉੱਧਰ ਬੈਠਾ ਆ ਵੱਡਾ, ਆਹ ਪਿਓ ਆ ਉਹਦਾ, ਠੀਕ ਹੈ। ਤੇ ਹੁਣ ਆਪਾਂ ਉਡਾਉਣੇ ਆ, ਦੇਖਦੇ ਆ ਫਿਰ ਅੱਜ ਕਿੰਨਾ ਕੁ ਟਾਈਮ ਉੱਡਦੇ, ਭਲਾ ਦਸ ਮਿੰਟ ਉੱਡਣ, ਵੀਹ ਮਿੰਟ ਉੱਡਣ, ਹਨਾ। ਆਪਾਂ ਅੱਜ ਇਹਨਾਂ ਨੂੰ ਧੁੱਪੇ ਵੀ ਬਿਠਾਵਾਂਗੇ। ਅੱਜ ਇੱਕ ਇੱਕ ਕਰਕੇ ਬਾਹਰ ਕੱਢਦੇ ਆ ਤੇ ਫਿਰ ਆਪਾਂ ਉਡਾਉਣੇ ਆ ਇਹਨਾਂ ਨੂੰ। ਤੇ ਲਓ ਜੀ, ਹੁਣ ਆਪਾਂ ਕੱਢਦੇ ਆ, ਠੀਕ ਹੈ। ਤੇ ਪਹਿਲਾਂ ਸ਼ੁਰੂਆਤ ਕਰਦੇ ਆ ਆਪਣੇ ਆਹ ਸ਼ੇਰ ਦੀ। ਆ ਜਾ, ਆ ਇਹਨੂੰ ਉਡਾਉਣੇ ਆ। ਇਹ ਉਹ ਆ ਜਿਹੜੇ ਪਹਿਲੇ ਖੁੱਡੇ ਦੇ ਵਿੱਚ ਦੋ ਛੋਟੇ ਛੋਟੇ ਬੱਚੇ ਆ, ਉਹਨਾਂ ਦਾ ਭਾਈ ਆ ਇਹ, ਠੀਕ ਹੈ। ਛਤਰੀ ਤੇ ਲੱਗਾ ਪਰ ਉੱਡਦਾ ਘੱਟ ਆ ਇਹ। ਚੱਲ ਬਈ, ਚੱਲ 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 ਚੱਲ। ਉਹਨਾਂ ਨੂੰ ਆਪਾਂ ਹੋਰ ਕੱਢ ਲਿਆਉਣਾ, ਨਹੀਂ ਤੇ ਇਹਨੇ ਥੱਲੇ ਬਹਿ ਜਾਣਾ। ਆ ਜਿਹੜਾ ਹੋਂਡਾ ਆ ਉਹਦਾ ਭਾਈ ਆ ਬੈਠਾ ਆਹ ਵਾਲਾ, ਠੀਕ ਹੈ। ਚੱਲ ਬਈ ਤੂੰ ਹੀ ਲੈ, ਤਾਰਾਂ ਦੀ ਬਹਿ ਗਿਆ ਇਹ ਤਾਂ। ਚੱਲ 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 ਚੱਲ। ਉਹਨਾਂ ਨੂੰ ਆਪਾਂ ਹੋਰ ਹੋਰ ਕੱਢ ਲਏ ਇਹਨਾਂ ਨੇ। ਓ ਹੋ ਹੋ ਹੋ, ਬੜਾ ਔਖਾ ਕੰਮ ਕਰਦੇ ਆ ਬਈ ਇਹ ਤਾਂ। ਦੋਨੇ ਭਾਈ, ਇੱਕ ਤਾਰਾਂ ਤੇ ਇੱਕ ਬਹਿ ਗਿਆ ਦਰਖਤ ਤੇ। ਹੁਣ ਆ ਜਾ, ਆ ਜਾ ਤੂੰ ਆ ਕਬੂਤਰ। ਤੰਗ ਬਹੁਤ ਕਰਦੇ ਆ ਯਾਰ। ਇੱਕ ਮਿੰਟ ਮੈਨੂੰ ਗੇਟ ਪੇੜ ਲੈਣ ਦੋ ਪਹਿਲਾਂ, ਫੜਦੇ ਹੁਣ ਇਹਨੂੰ ਹੀ ਫੜਾਂਗੇ ਆਪਾਂ। ਆ ਜਾ, ਆ ਜਾ, ਆ ਜਾ, ਚੱਲ ਬਈ ਇਹਨੂੰ ਉਡਾਉਣੇ ਆ। ਚੱਲ ਬਾਅਦ ਚ ਦਿਖਾਉਣੇ ਕਿ ਉਡਾ ਦਈਏ ਇਹਨਾਂ ਨੂੰ ਆਪਾਂ ਹੌਲੀ ਹੌਲੀ। ਤੇ ਹੁਣ ਆ ਗਿਆ ਆਪਣਾ ਆਹ ਵਾਲਾ, ਇਹ ਬਹੁਤ ਸੋਹਣਾ ਉੱਡਦਾ ਆਹ ਵਾਲਾ ਆਪਣਾ। ਇਹਨੂੰ ਪੂਰਾ ਦਿਖਾਉਣੇ ਆ ਤੁਹਾਨੂੰ ਤੇ ਬਾਕੀ ਦੱਸਿਓ ਕਿਹੜਿਆਂ ਚੋਂ ਆ ਬਈ। ਇਹ ਬਹੁਤ ਸੋਹਣਾ ਉੱਡਦਾ ਆਪਣੇ ਕੋਲੇ ਬੱਚਾ, ਹਜੇ ਪਹਿਲੀ ਕਲੀ ਦਾ ਹੀ ਆ। ਚੱਲ ਬਈ ਸ਼ੇਰਾ। ਤੇ ਜਿਹੜੀ ਇਹਦੇ ਨਾਲ ਆਪਾਂ ਵੱਡੀ ਕਬੂਤਰੀ ਉਡਾਈ ਦੀ, ਉਹ ਆਹ ਉਡਾਈ ਦੀ ਖੱਟੀਆਂ ਅੱਖਾਂ ਦੀ, ਇਹ ਵੀ ਬਹੁਤ ਸੋਹਣਾ ਉੱਡਦੀ ਪਈ ਹੁਣ ਨਾਲ ਹੀ ਇਹਨਾਂ ਦੇ। ਤੇ ਉਹ ਬੱਚਾ ਉੱਡਦਾ ਪਿਆ ਆਪਣਾ, ਉਹਨੂੰ ਵੀ ਉਡਾਉਣੇ ਆ। ਚੱਲ ਬਈ ਆ ਜਾ, ਇਹਨੂੰ ਵੀ ਚੱਕ ਹੀ ਲਈਏ ਹੁਣ ਲੱਗਦੇ ਹੱਥ, ਫੇਰ ਨਹੀਂ ਤਾਂ ਆਪਾਂ ਨੂੰ ਖੁੱਡੇ ਦੇ ਵਿੱਚ ਆਉਣਾ ਪਊਗਾ। ਇੱਕ ਆਪਣੀ ਕੁੱਛੜ ਚੜਿਆ ਹੋਇਆ ਕਬੂਤਰ। ਚੱਲ ਬਈ, ਤੇ ਤੂੰ ਵੀ ਚੱਲ। ਇੱਕ ਉਹ ਪਹੁੰਚ ਗਿਆ, ਇੱਕ ਉਹ ਮਿੰਟਾਂ 'ਚ ਹੀ ਪਹੁੰਚ ਗਿਆ, ਪਰ ਇਹ ਸਿੱਧਾ ਛਤਰੀ ਤੇ ਨਹੀਂ ਆਉਂਦਾ ਇਹ ਵਾਲਾ। ਹੁਣ ਤੁਹਾਨੂੰ ਦਿਖਾਉਣੇ ਆ, ਛਤਰੀ ਲਾ ਲਈਏ ਉਹ ਵਾਲੀ, ਫਿਰ ਕਰਦੇ ਆ ਕਿੱਥੇ ਜੇ ਜਾਂਦੇ, ਕਿੱਥੇ ਕਿ ਨਹੀਂ ਜਾਂਦੇ, ਠੀਕ ਹੈ। ਦਿਖਾਉਣਾ, ਇੱਕ ਮਿੰਟ ਰੁਕ ਜਾਓ, ਛਤਰੀ ਲਾ ਲਈਏ ਆਪਾਂ। ਤੇ ਲਓ ਜੀ, ਆਹ ਜਿਹੜਾ ਬੱਚਾ ਨੀਵਾਂ ਨੀਵਾਂ, ਇਹ ਇੱਥੋਂ ਉੱਡਿਆ ਵਾ। ਇੱਕ ਬੱਚਾ ਆਪਣਾ ਆ ਆ ਗਿਆ, ਇੱਕ ਮਿੰਟ ਧੁੰਦਲੀ ਜੀ ਆ ਜਾਂਦੀ, ਇੱਕ ਉਹ ਫਿਰਦਾ ਪਿਆ ਤੇ ਬਾਕੀ ਆਪਣੇ ਤਿੰਨ ਬੱਚੇ ਉਹ ਫਿਰਦੇ ਪਏ, ਠੀਕ ਹੈ। ਇੱਕ ਬੱਚਾ ਉਹ ਆ ਇਹ ਜਿਹੜਾ ਸਾਢੇ ਚਾਰ ਵਜੇ ਤੱਕ ਉੱਡਿਆ, ਇੱਕ ਉਹਦੇ ਨਾਲ ਦਾ ਭਾਈ ਆ, ਇੱਕ ਆਪਣੀ ਵੱਡੀ ਕਬੂਤਰੀ ਆ, ਇੱਕ ਆਪਣਾ ਕਾਲਾ ਚੀਨਾ ਉਹ ਫਿਰਦਾ, ਇੱਕ ਆ ਗਿਆ। ਇਹਦਾ ਭਾਈ ਆਪਣੇ ਉਹ ਦਰਖਤ ਤੇ ਬਹਿ ਜਾਂਦਾ ਮੇਰੇ ਹਿਸਾਬ ਨਾਲ, ਉਹ ਦਿਖਦਾ ਹੀ ਨਹੀਂ ਹੋਣਾ ਮੇਰੇ ਹਿਸਾਬ ਨਾਲ। ਉਹ ਆਪਣਾ ਦਿਖੀ ਜਾਂਦਾ, ਪਤਾ ਨਹੀਂ ਕਿਹੜਾ ਵਾ ਮੇਰੇ ਹਿਸਾਬ ਨਾਲ ਤਾਂ ਉਹ ਨਹੀਂ, ਉਹ ਨਹੀਂ ਹੋਰ ਆ, ਉਹ ਉੱਧਰ ਹੀ ਬੈਠਾ, ਪਤਾ ਨਹੀਂ ਆਹ ਦਰਖਤ ਤੇ ਬੈਠਾ, ਪਤਾ ਨਹੀਂ ਕਿਹੜੇ ਤੇ ਬਹਿ ਗਿਆ। ਬਾਕੀ ਤੇ ਬਾਕੀ ਆਹ ਤਾਂ ਨੀਵਾਂ ਨੀਵਾਂ ਉੱਡੀ ਜਾਂਦਾ ਹੁਣ, ਉੱਡ ਪਿਆ। ਆ ਆ ਗਿਆ ਸੱਚ, ਸੋਰੀ, ਆ ਆ ਗਿਆ। ਇਹ ਆਪਣਾ ਕਾਲਾ ਚੀਨਾ। ਜਦੋਂ ਉੱਪਰਲੇ ਆਪਣੇ ਨੀਵੇਂ ਆ ਗਏ, ਇਹ ਤੋਂ ਬਾਅਦ ਇਹਨੇ ਵੀ ਨਾਲ ਰਲ ਜਾਣਗੇ। ਤੇ ਉਹ ਆਪਾਂ ਜਿਹੜਾ ਇੱਕ ਸਾਈਡ ਜਿਹਦੇ ਆਪਣੇ ਕਬੂਤਰ ਦੇ ਖੰਭ ਨਹੀਂ ਆਇਆ ਸੀਗਾ, ਇੱਕ ਉਹਨੂੰ ਆਪਾਂ ਛਤਰੀ ਤੇ ਬਿਠਾਤਾ, ਨਾਲ ਉਹਦੇ ਇੱਕ ਬੱਚਾ ਬਿਠਾਤਾ, ਠੀਕ ਹੈ, ਦੂਜੇ ਖੁੱਡੇ ਵਾਲਾ। ਤੇ ਜਿਹੜੇ ਆਪਣੇ ਇੱਧਰਲੇ ਛੋਟੇ ਆ, ਉਹਨਾਂ ਨੂੰ ਆਪਾਂ ਇੱਥੇ ਛੋਟੀ ਛਤਰੀ ਤੇ ਬਿਠਾਵਾਂਗੇ ਜਿਹੜੀ ਉਹ ਥੱਲੇ ਪਈ ਹੋਈ ਆ। ਤੇ ਇੱਧਰ ਆਪਣੇ ਜਿਹੜੇ ਇੱਧਰਲੇ ਖੁੱਡੇ 'ਚ ਆ, ਪੁਰਾਣੇ ਖੁੱਡੇ 'ਚ ਵੀ ਆਪਣੇ ਬੱਚੇ ਕੱਢੇ ਹੋਏ ਆ, ਇਹ ਰਾਤ ਹੀ ਕੱਢੇ ਆ। ਇੱਕ ਮਿੰਟ ਆ ਜਾਓ ਬਈ, ਰਾਤ ਹੀ ਕੱਢੇ ਆ ਕਬੂਤਰੀ ਨੇ, ਉਹ ਦੇਖੋ ਨਿੱਕੇ ਨਿੱਕੇ।
ਆਹ ਜੋੜੇ ਨੇ ਕੱਢੇ ਚਿੱਟੀਆਂ ਅੱਖਾਂ ਦਾ ਜੋੜਾ ਆਪਣਾ ਆਹ ਵਾਲਾ, ਅੰਨੇ ਕੱਢੇ ਹੋਏ ਆ, ਠੀਕ ਹੈ। ਤੇ ਬਾਕੀ ਜਿਹੜੇ ਜੋੜੇ ਲਾਏ ਹੋਏ ਇਹਨਾਂ ਨੇ ਮਤਲਬ ਆਂਡੇ ਨਹੀਂ ਲਾਏ। ਇੱਕ ਤਾਂ ਜਿਹੜਾ ਸਾਹਮਣੇ ਕਾਲਾ ਚੀਨਾ, ਇਹਨੇ ਨਹੀਂ ਆਂਡੇ ਲਾਏ ਜੋੜੇ ਨੇ, ਨਾ ਹੀ ਆਹ ਸਾਹਮਣੇ ਜੋੜੇ ਨੇ ਲਾਏ ਹੋਏ ਆ। ਤੇ ਬਾਕੀ ਜਿਹੜੇ ਆਹ ਬੈਠੇ ਹੋਏ ਆ, ਠੀਕ ਹੈ, ਉਹ ਜਿਹੜਾ ਆਹ ਵਾਲਾ ਸੁੰਗੜ ਕੇ ਜੇ ਇੱਕ ਆਹ ਕਬੂਤਰੀ, ਇਹਨੇ ਆਂਡੇ ਲਾਏ ਹੋਏ ਆ ਪਰ ਬਹਿੰਦੇ ਨਹੀਂ। ਉਹ ਸਾਹਮਣੇ ਚੁੰਡ 'ਚ ਲਾਏ ਹੋਏ ਆ, ਉਹ ਵੇ ਦਿਖੀ ਜਾਂਦੇ ਆ ਤੁਹਾਨੂੰ ਇਹ, ਪਰ ਬੈਠੇ ਨਹੀਂ, ਪਤਾ ਨਹੀਂ ਕੀ ਚੱਕਰ ਆ। ਹੁਣ ਜਿਹੜੇ ਆਹ ਜੋੜੇ ਆ ਦੋਨਾਂ ਨੂੰ, ਇਹਨਾਂ ਨੂੰ ਆਪਾਂ ਮਤਲਬ ਆਪਣੇ ਵੱਡੇ ਖੁੱਡਿਆਂ 'ਚ ਛੱਡਾਂਗੇ, ਕੀ ਪਤਾ ਉਧਰ ਆਂਡੇ ਲਾ ਲੈਣ, ਹਨਾ। ਤੇ ਇੱਧਰ ਤਾਂ ਲਾਉਂਦੇ ਨਹੀਂ ਪਏਗੇ, ਚਲੋ ਇਹ ਇਹਨਾਂ ਦੀ ਮਰਜ਼ੀ ਆ। ਬਾਕੀ ਆਪਾਂ ਅੱਜ ਉਹਨਾਂ ਨੂੰ ਸ਼ਿਫਟ ਕਰ ਦਾਂਗੇ ਇਹਨਾਂ ਨੂੰ ਆਪਣੇ ਨਵੇਂ ਖੁੱਡਿਆਂ 'ਚ, ਮਤਲਬ ਉੱਧਰ ਪਹਿਲੇ ਖੁੱਡਿਆਂ 'ਚ, ਠੀਕ ਹੈ, ਵੱਡਿਆਂ 'ਚ। ਤੇ ਹੁਣ ਦੇਖਦੇ ਆ ਆਪਣੇ ਜਿਹੜੇ ਬੱਚੇ ਆ ਉਹ ਕਿੰਨਾ ਟਾਈਮ ਉੱਡਣਗੇ, ਕਿੰਨਾ ਟਾਈਮ ਨਹੀਂ ਉੱਡਦੇ। ਆਹ ਬੱਚਾ ਤਾਂ ਬਹਿ ਗਿਆ ਆਪਣਾ ਛਤਰੀ ਤੇ, ਚਲ ਇੰਨਾ ਇਹ ਛਤਰੀ ਤੇ ਆ ਜਾਂਦਾ ਯਾਰ, ਹਨਾ, ਹੋਰ ਕਿਤੇ ਨਹੀਂ ਬਹਿੰਦਾ ਗਾ। ਮਤਲਬ ਜੇ ਛਤਰੀ ਲੱਗੀ ਹੋਵੇ ਤਾਂ ਛਤਰੀ ਤੇ ਹੀ ਆਉਂਦਾ ਵਾ। ਤੇ ਜਿਹੜੇ ਆਪਣੇ ਤਿੰਨ ਆ ਉਹ ਉੱਡੀ ਜਾਂਦੇ ਆ, ਆ ਫਿਰਦੇ। ਤੇ ਜਿਹੜਾ ਇੱਕ ਕਾਲਾ ਚੀਨਾ ਵਾ ਉਹ ਆਪਣਾ ਨੀਵਾਂ ਫਿਰਦਾ ਪਿਆ ਆਹ ਵਾਲਾ। ਇਹ ਵੀ ਜਦੋਂ ਉਹ ਨੀਵੇਂ ਆ ਕੇ ਰਲ ਜੂਗਾ ਉਹਨਾਂ ਦੇ ਨਾਲ ਤੇ ਇਹ ਵੀ ਵਧੀਆ ਉੱਡਣ ਲੱਗ ਜੂਗਾ। ਇਹ ਵੀ ਇਕੱਲੇ ਕਰਕੇ ਨੀਵਾਂ ਨੀਵਾਂ ਫਿਰਦਾ ਪਿਆ। ਤੇ ਬਾਕੀ ਤੁਸੀਂ ਜਾਨਵਰ ਆਪਣੇ ਦੇਖੀ ਹੋਏ ਆ। ਤੇ ਮੈਂ ਕਹਿੰਦਾ ਇਹਨਾਂ ਨੂੰ ਖੁੱਲੇ ਛੱਡ ਦਈਏ ਅੱਜ, ਜਿਹੜੇ ਆਪਣੇ ਆਹ ਵਾਲੇ ਆ ਦੋਨੋਂ, ਪਹਿਲਾ ਦੂਜਾ ਖੁੱਡਾ, ਠੀਕ ਆ, ਇਹਨਾਂ ਨੂੰ ਖੁੱਲੇ ਛੱਡਦੇ ਆ। ਨਾਲੇ ਜਿਹੜੇ ਬੱਚੇ ਆ ਛੋਟੇ ਛੋਟੇ ਉਹਨਾਂ ਨੂੰ ਧੁੱਪ ਲਵਾਉਣੇ ਆ, ਠੀਕ ਆ, ਉਹ ਵੀ ਬਾਹਰ ਕੱਢਦੇ, ਤੁਹਾਨੂੰ ਦਿਖਾਉਣੇ ਆ ਫਿਰ। ਤੇ ਲਓ ਜੀ, ਆ ਛੋਟੀ ਛਤਰੀ ਤੇ ਆਪਾਂ ਬਿਠਾਤੇ ਆਪਣੇ ਨੰਨੇ ਮੁੰਨੇ। ਤੇ ਜਿਹੜੇ ਬਈ ਆ ਜੋੜੇ ਦੇ ਮਤਲਬ ਬੱਚੇ ਆ ਨਾ, ਉਹ ਮਤਲਬ ਬਦਲ ਬਦਲ ਕੇ ਬੱਚੇ ਕੱਢਦੇ ਆ। ਜਿਵੇਂ ਮੰਨ ਲਓ ਚਿੱਟੇ, ਕਾਲੇ ਚੀਨੇ, ਚਿੱਟੀਆਂ ਅੱਖਾਂ ਦੇ, ਖੱਟੀਆਂ ਅੱਖਾਂ ਦੇ, ਤੇ ਮਤਲਬ ਉਹਨਾਂ ਦੇ ਵਿੱਚ ਢੀਰ ਪੈਂਦਾ। ਜਿਹੜੀ ਆਪਾਂ ਸਰਾਏ ਨਾਗਾ ਕਬੂਤਰੀ ਛੱਡੀ ਸੀ ਉਹ ਇਹਨਾਂ ਦੀ, ਇਹਨਾਂ ਦਾ ਭਾਈ ਸੀਗਾ, ਭੈਣ ਸੀ ਇਹਨਾਂ ਦੀ, ਠੀਕ ਹੈ। ਜਿਹੜੇ ਆ ਹੁਣ ਬੱਚੇ ਕੱਢਿਆ ਕਾਲੇ ਚੀਨੇ ਕੱਢਿਆ, ਦੇਖ ਲਓ ਇੱਧਰ। ਮਤਲਬ ਇਹਨਾਂ ਦੇ ਤਾਂ ਨਾ ਖੰਭ ਖਾਦੇ ਪਏ ਆ, ਤਾਂ ਥੋੜਾ ਮਤਲਬ ਬੱਚਾ ਛੋਟਾ ਉਹਦੇ ਕਰਕੇ ਸਹੀ ਪ੍ਰੋਪਰ ਜੇ ਨਹੀਂ ਖੰਭ ਆਏ ਪਏ। ਇਹਦੇ ਸਿਰ ਤੇ ਵੀ ਕਾਲੇ ਖੰਭ ਆਉਣਗੇ, ਠੀਕ ਹੈ, ਇਹਦੇ ਪੱਲਿਆਂ ਤੇ ਵੀ ਆਉਣਗੇ, ਆਵੇ ਦਿਖੀ ਜਾਂਦੇ ਮਾੜੇ ਮਾੜੇ। ਬਾਕੀ ਪੂਛ ਤੇ ਵੀ ਆਉਣਗੇ। ਮਾਂ ਪਿਓ ਇਹਦਾ ਚਿੱਟਾ ਵਾ। ਜਿਹੜਾ ਆਹ ਬੱਚਾ ਇਹ ਰੱਤਾ ਕੱਢਿਆ ਜਾਵੇ, ਦੇਖ ਲਓ, ਇਹ ਬੱਚਾ ਰੱਤਾ ਵਾ, ਠੀਕ ਹੈ, ਬਾਕੀ ਚਿੱਟਾ ਵਾ, ਪੂਛ ਇਹਦੀ ਕਾਲੀ ਆ ਇੱਧਰੋਂ, ਦੇਖ ਲਓ, ਠੀਕ ਹੈ। ਇਹ ਬੱਚੇ ਜਿਹੜੇ ਬਦਲ ਬਦਲ ਕੇ ਕੱਢਦੇ ਆ ਬਈ, ਤੁਹਾਨੂੰ ਪਤਾ ਹੀ ਆ, ਇਹ ਜੋੜੇ ਮਤਲਬ ਪੂਰੇ ਮਤਲਬ ਆਪਣੇ ਉਹ ਹੁੰਦੇ ਆ, ਕੀ ਕਹਿੰਦੇ, ਸਿਲੈਕਟਡ ਜੋੜੇ ਹੁੰਦੇ ਆ, ਠੀਕ ਹੈ। ਇਹ ਜੋੜੇ ਤੇ ਆਪਾਂ ਨੂੰ ਮਾਣ ਆ ਬਈ ਬਹੁਤ ਵਧੀਆ ਬੱਚੇ ਉੱਡਦੇ ਇਹਦੇ, ਠੀਕ ਹੈ। ਤੇ ਬਾਕੀ ਆਪਣੇ ਉੱਡੀ ਜਾਂਦੇ ਆ, ਤੁਹਾਨੂੰ ਦਿਖੀ ਜਾਂਦੇ ਆ ਬਈ, ਠੀਕ ਹੈ। ਆਪਣੇ ਉਹ ਜਿਹੜੇ ਦੂਜੇ ਬੱਚੇ ਆਪਾਂ ਉਡਾਏ ਹੋਏ ਸੀ ਨਾ ਜਿਹੜੇ ਉੱਦਣ, ਉਹ ਬਈ ਸਾਢੇ ਚਾਰ ਵਜੇ ਤੱਕ ਆਪਣੇ ਬੱਚੇ ਉੱਡੇ ਸੀ ਉੱਦਣ। ਪਰ ਇੰਨਾ ਮੌਸਮ ਠੰਡਾ, ਚੱਲ ਪਹਿਲੀ ਦੂਜੀ ਉਡਾਈ 'ਚ ਆਪਣੇ ਬੱਚੇ ਸਾਢੇ ਚਾਰ ਕਰਨ ਲੱਗ ਗਏ, ਹਨਾ, ਚੱਲ ਇੰਨਾ ਹੀ ਬਹੁਤ ਹੁੰਦਾ, ਹਨਾ। ਤੇ ਬਾਕੀ ਬਾਬਾ ਮਿਹਰ ਕਰੇ, ਦੇਖੋ ਸੀਜ਼ਨ 'ਚ ਕੀ ਬਣਦਾ ਕੀ ਨਹੀਂ ਬਣਦਾ। ਆਪਾਂ ਆਪ ਦਿਲੋਂ ਤਾਂ ਆਪਾਂ ਬੱਚੇ ਕਢਾਈ ਜਾਂਦੇ ਹਾਂ, ਮਿਹਨਤ ਪੂਰੀ ਜਾਰੀ ਆ ਆਪਣੀ। ਬਾਕੀ ਅੱਗੇ ਦੇਖੋ ਕੀ ਬਣਦਾ, ਹਨਾ। ਤੇ ਬਾਕੀ ਠੀਕ ਆ, ਆਪਾਂ ਦੇਖਦੇ ਹਾਂ ਹੁਣ ਕਿੰਨੇ ਟਾਈਮ ਬਾਅਦ ਆਉਂਦੇ ਆ, ਉਹ ਵੀ ਤੁਹਾਨੂੰ ਅੱਗੇ ਦਿਖਾਉਣੇ ਆ ਆਪਾਂ। ਵੀਡੀਓ ਦੇ ਨਾਲ ਬਣੇ ਰਹੋ। ਜਿਹੜੇ ਵੀਰ ਭਰਾ ਨੇ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਮੈਂ ਇੱਕ ਮਿੰਟ ਰੁਕ ਜਾਓ, ਤੁਹਾਨੂੰ ਮੈਂ ਦਿਖਾਉਣਾ ਜਿਹੜੇ ਆਪਣੇ ਕਬੂਤਰ ਹੁਣੇ ਹੁਣੇ ਉੱਡੇ ਆ ਜਿਹੜੇ ਸਾਰੇ। ਤੇ ਇੱਕ ਬੱਚਾ ਤਾਂ ਆਹ ਫਿਰਦਾ ਪਿਆ, ਤਾਂ ਉਹੀ ਹੈ ਜਿਹੜਾ ਨੀਵਾਂ ਨੀਵਾਂ ਉੱਡਦਾ ਸੀ ਹਨਾ। ਤੇ ਬਾਕੀ ਆਪਣੇ ਕਬੂਤਰ ਇੱਕ ਉਹ ਫਿਰਦੇ ਪਏ, ਇੱਕ ਉਹ ਜਮਾਂ ਟੀ ਸੀ ਤੇ ਲੱਗਾ ਪਿਆ ਉਹ ਵਾਲਾ, ਤੇ ਬਾਕੀ ਆ ਫਿਰਦੇ ਪਏ। ਵੇਖੋ, ਬੜਾ ਦੁੱਖ ਹੁੰਦਾ ਯਾਰ ਜੇ ਨਾ ਆਉਣ ਨਾ, ਉਦੋਂ ਬਹੁਤ ਦੁੱਖ ਲੱਗਦਾ। ਇਹ ਤਾਂ ਚੱਲ ਉੱਡੀ ਜਾਂਦੇ, ਸੋਹਣੇ ਲੱਗਦੇ ਪਏ ਆ ਹਨਾ ਝੁੰਡ ਜਾ, ਤੇ ਜਦੋਂ ਨਾ ਆਉਣ ਨਾ ਉਦੋਂ ਬਹੁਤ ਦੁੱਖ ਲੱਗਦਾ। ਬਾਕੀ ਮੇਰੇ ਹਿਸਾਬ ਨਾਲ ਵੈਸੇ ਤਾਂ ਆ ਹੀ ਜਾਂਦੇ ਆ ਨਾ, ਕਿਉਂਕਿ ਯਾਰ ਮੌਸਮ ਜਦੋਂ ਇੱਕਦਮ ਖਰਾਬ ਹੋ ਜੇ, ਉਦੋਂ ਨਾ ਆਉਣ, ਫਿਰ ਉਦੋਂ ਪਤਾ ਚੱਲਦਾ ਹਾਂ ਵੀ ਹੁਣ ਨਹੀਂ ਆਉਣਾ ਇਹਨਾਂ ਨੇ ਵਾਪਸ, ਤੇ ਹੁਣ ਆਪਦੀ ਆਸ ਉਮੀਦ ਛੱਡ ਦਿਓ ਹਨਾ। ਤੇ ਬਾਕੀ ਫਿਰ ਵੀ ਕਈ ਕਬੂਤਰ ਐਵੇਂ ਦੇ ਹੁੰਦੇ, ਚੰਗੇ ਹੁੰਦੇ ਆ, ਇੱਕ ਦੋ ਦਿਨਾਂ ਬਾਅਦ ਆਪਣੇ ਆਪ ਵਾਪਸ ਆ ਜਾਂਦੇ ਆ। ਮਤਲਬ ਤੁਹਾਨੂੰ ਪਤਾ ਹੀ ਆ, ਉਹ ਨਸਲਾਂ ਹੀ ਹੁੰਦੀਆਂ ਜੋ ਆ, ਉਹ ਤੁਹਾਡੀ ਮਰਜ਼ੀ ਆ, ਜੋ ਮਰਜ਼ੀ ਸਮਝੋ। ਬਾਕੀ ਸਾਰੇ ਵੀਰ ਭਰਾਵਾਂ ਨੂੰ ਪਤਾ ਹਨਾ ਕੀ ਚੀਜ਼ ਹੁੰਦੀ ਕੀ ਨਹੀਂ ਹੁੰਦੀ। ਤੇ ਬਾਕੀ ਹੁਣ ਦੇਖੋ ਆਪਣੇ ਜਿਹੜੇ ਉੱਡੀ ਜਾਂਦੇ ਆ, ਦੋ ਦੋ ਚਾਰ ਛੇ ਸੱਤ ਅੱਠ ਨੌ, ਨੌ ਕਬੂਤਰ ਆਪਣੇ ਉੱਡੀ ਜਾਂਦੇ ਆ, ਠੀਕ ਹੈ। ਤੇ ਜਿਹੜਾ ਇੱਕ ਕਬੂਤਰ ਆਪਣਾ ਮਤਲਬ ਉਧਰ ਸਾਈਡ 'ਤੇ ਬਹਿ ਗਿਆ, ਦਸ ਉਹਦੇ ਉਹਦੇ ਸਣੇ ਦਸ ਹੋ ਗਏ ਆ। ਬਾਕੀ ਜਿਹੜੇ ਨੌ ਕਬੂਤਰ ਆਪਣੇ ਉੱਡੀ ਜਾਂਦੇ, ਇੱਕ ਦਸ ਉਹ ਜਮਾਂ ਇੱਕ ਟੀਸੀ 'ਤੇ ਲੱਗਾ ਪਿਆ, ਉਹ ਵੇ ਜਮਾਂ ਆਹ ਫਿਰਦੇ ਪਏ। ਇਹਨਾਂ ਤੋਂ ਵੀ ਇੱਕ ਉੱਪਰ ਫਿਰਦਾ ਪਿਆ, ਠੀਕ ਆ। ਉਹ ਆਹ ਫਿਰਦਾ ਇਕੱਲਾ ਆ ਜਮਾਂ ਉੱਪਰ, ਠੀਕ ਹੈ। ਇਹਦੇ ਸਣੇ ਦਸ ਹੋ ਗਏ, ਮਤਲਬ ਬਾਹਲੇ ਉੱਚੀ ਜਾਈ ਜਾਂਦੇ ਆ। ਤੇ ਆਪਾਂ ਛੱਤੀ ਭੜਕਾਉਣੇ ਆ ਤੇ ਇਹਨਾਂ ਨੂੰ ਨੀਵੇਂ ਲਿਆਉਣੇ ਆ ਤੇ ਬਿਠਾਉਣੇ ਆ, ਠੀਕ ਹੈ। ਤੇ ਫਿਰ ਕਰਦੇ ਆ ਅੱਗੇ ਕੰਟੀਨਿਊ ਵੀਡੀਓ, ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਤੇ ਲਓ ਬਈ ਸਾਢੇ ਬਾਰਾਂ ਹੋ ਗਏ ਆ ਤੇ ਆਪਣੇ ਤਿੰਨ ਕਬੂਤਰ ਰਹਿ ਗਏ ਆ। ਬਾਕੀ ਆਪਾਂ ਬਹਿ ਗਏ ਸੀਗੇ, ਮਤਲਬ ਬਿਠਾ ਲਏ ਸੀਗੇ, ਮਤਲਬ ਥੋੜ੍ਹੀ ਜਿਹੀ ਭੜਕਾਈ ਛਤਰੀ ਤੇ ਥੋੜ੍ਹੇ ਜਿਹੇ ਨੀਵੇਂ ਆ ਗਏ, ਫਿਰ ਆਪਣੇ ਆਪ ਹੀ ਬਹਿ ਗਏ ਸੀ, ਠੀਕ ਹੈ। ਤਿੰਨ ਰਹਿ ਗਏ, ਦੋ ਤਾਂ ਆ ਫਿਰਦੇ ਪਏ। ਇੱਕ ਮਿੰਟ ਨੇੜੇ ਆ ਜਾਣ ਤਾਂ ਫਿਰ ਸਹੀ ਦਿਖ ਜਾਣਗੇ ਤੁਹਾਨੂੰ। ਇੱਕ ਮਿੰਟ ਯਾਰ, ਜ਼ੂਮ ਉਹ ਧੁੰਦਲੀ ਹੋ ਜਾਂਦੀ। ਇੱਕ ਆ ਫਿਰਦੀ, ਇੱਕ ਕਬੂਤਰੀ ਉੱਚੀ ਫਿਰਦੀ ਪਈ ਆ, ਉਹ ਫਿਰਦਾ ਪਿਆ, ਠੀਕ ਹੈ। ਬੱਚੇ ਆਪਣੇ ਬੈਠ ਗਏ ਆ, ਇਹ ਵੱਡੇ ਕਬੂਤਰੀ ਆ ਆਪਣੇ, ਠੀਕ ਹੈ। ਉਹ ਅੱਜ ਬੈਠ ਗਏ ਸੀ ਕਿਉਂਕਿ ਰਾਤ ਉਹਨਾਂ ਨੂੰ ਆਪਾਂ ਦਾਣਾ ਲੇਟ ਪਾਇਆ ਸੀ, ਦਾਣੇ ਕਰਕੇ ਉਹ ਉੱਡੇ ਨਹੀਂ ਅੱਜ, ਠੀਕ ਹੈ। ਤੇ ਇਹ ਤੋਂ ਬਾਅਦ ਫਿਰ ਆਪਾਂ ਨਹਾ ਲਿਆ ਸੀ ਤੇ ਆਪਾਂ ਹੁਣ ਆਏ ਆ ਉੱਪਰ ਛੱਤ ਦੇ ਵਿੱਚ, ਛੱਤ ਤੇ। ਤੇ ਮੈਂ ਕਿਹਾ ਚਲੋ ਦਰਸ਼ਨ ਕਰ ਆਈਏ ਕਬੂਤਰਾਂ ਦੇ ਇੱਕ ਵਾਰੀ ਫੇਰ ਹਨਾ। ਤੇ ਜਿਹੜੇ ਜਿਹੜੇ ਆਏ ਸੀਗੇ ਉਹ ਤੁਹਾਨੂੰ ਬਾਕੀ ਮੈਂ ਦਿਖਾ ਦਿੰਦਾ ਇੱਕ ਵਾਰੀ ਕਿਹੜੇ ਕਿਹੜੇ ਉੱਡੇ ਸੀਗੇ ਤੇ ਉਹ ਵਾਪਸ ਆ ਗਏ ਆਪਣੇ। ਦੋ ਤਾਂ ਆਹ ਬੈਠੇ, ਇੱਕ ਆਹ ਵਾਲਾ, ਇੱਕ ਉਹ ਕਬੂਤਰੀ, ਠੀਕ ਹੈ, ਇੱਕ ਆਹ ਵਾਲਾ, ਠੀਕ ਹੈ। ਦੋ ਹੋ ਗਏ, ਇੱਕ ਦੋ ਤਿੰਨ ਚਾਰ, ਇੱਕ ਆ ਵੀ ਸੀਗਾ, ਚਾਰ ਇਹ, ਠੀਕ ਹੈ। ਤੇ ਇੱਧਰੋਂ ਵੀ ਦਿਖਾ ਦਿੰਦਾ ਤੁਹਾਨੂੰ, ਚਾਰ ਤੇ ਪੰਜਵਾਂ ਆਪਾਂ ਲਾਸਟ ਤੇ ਉਡਾਇਆ ਸੀ, ਆਪ ਹੀ ਉਡਾਤਾ ਸੀਗਾ, ਠੀਕ ਹੈ। ਤੇ ਬਾਕੀ ਇੱਧਰ ਜਿਹੜੇ ਤਿੰਨ ਬੱਚੇ ਇੱਧਰ ਬੈਠੇ ਹੋਏ ਆ ਉਹ ਵੀ ਦਿਖਾ ਦਿੰਦੇ ਆ। ਇੱਕ ਆ ਬੈਠਾ, ਇੱਕ ਉਹ ਬੈਠਾ, ਤੇ ਇੱਕ ਉਹ ਰਸਤਾ ਜਿਹਾ ਪਿੱਛੇ ਬੈਠਾ ਪਿਆ, ਉਹ ਇਹਦੇ ਵੀ ਉਹ ਵੇ ਆਏ, ਠੀਕ ਹੈ। ਇਹ ਇਹ ਆ ਗਏ ਆ। ਤੇ ਬਾਕੀ ਜਿਹੜੇ ਆਪਣੇ ਉੱਡੀ ਜਾਂਦੇ ਆ ਤਿੰਨ, ਤੇ ਬਾਕੀ ਆ ਦੋ ਬੱਚੇ ਛਤਰੀ ਤੇ ਬੈਠੇ ਹੋਏ ਆ। ਇੱਕ ਬੰਨਿਆ ਹੋਇਆ ਨੀਲਾ, ਦੂਜਾ ਬੱਚਾ ਆਪਾਂ ਖੁੱਲਾ ਬਿਠਾਇਆ ਹੋਇਆ, ਕਿਉਂਕਿ ਉਹਨੂੰ ਦੇਖ ਕੇ ਉਹ ਵੀ ਬੈਠਾ ਰਹੂਗਾ ਹਨਾ, ਕਿਉਂਕਿ ਵੱਡਾ ਹੁੰਦਾ ਜਾਂਦਾ ਫਿਰ ਇਹ ਵੀ ਨਾ ਛਤਰੀ ਤੇ ਲੱਗਿਆ ਫਿਰ ਫਾਇਦਾ ਕੀ ਆਪਣਾ। ਤੇ ਬਾਕੀ ਆਪਣੇ ਤਿੰਨ ਕਬੂਤਰ ਰਹਿ ਗਏ, ਜਦੋਂ ਆਉਂਦੇ ਆ ਤੇ ਫਿਰ ਅੱਗੇ ਦੀ ਵੀਡੀਓ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ, ਠੀਕ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ ਸਾਰੇ ਵੀਰ ਭਰਾ। ਓਕੇ ਜੀ। ਤੇ ਲਓ ਬਾਈ ਜੀ, ਦੋ ਵਜੇ ਬਹਿ ਗਏ ਆਪਣੇ ਕਬੂਤਰ ਵੱਡੇ। ਇੱਕ ਆ ਬੈਠੀ ਕਬੂਤਰੀ, ਉਹ ਜਿਹੜੇ ਪਿੱਛੇ ਇੱਕੋ ਬੈਠੇ ਨਾ ਲਾਈਨ 'ਚ ਉਹ ਆ, ਠੀਕ ਹੈ। ਤੇ ਮੇਰੇ ਹਿਸਾਬ ਨਾਲ ਇੱਕ ਇੱਕ ਬੱਚਾ ਰਹਿ ਗਿਆ ਆਪਣਾ, ਜਿਹੜਾ ਮਤਲਬ ਆਪਣੀ ਕਾਲੀ ਪੂਛ ਵਾਲਾ ਵਾ, ਇੱਕ ਉਹ ਰਹਿ ਗਿਆ। ਇੱਕ ਜਿਹੜਾ ਆਪਣਾ ਕਬੂਤਰ ਜਿਹੜਾ ਮਤਲਬ ਚਾਰ ਸਾਢੇ ਚਾਰ ਵਜੇ ਤੱਕ ਉੱਦਣ ਉੱਡਿਆ, ਇੱਕ ਉਹਦਾ ਭਾਈ ਰਹਿ ਗਿਆ। ਇੱਕ ਹੋਰ ਕਬੂਤਰ ਚਿੱਟੀਆਂ ਦਾ, ਉਹਦਾ ਭਾਈ ਰਹਿ ਗਿਆ, ਠੀਕ ਹੈ। ਦੋ ਬੱਚੇ ਬਾਹਰ ਰਹਿ ਗਏ ਆ, ਤੇ ਉਹ ਕੋਈ ਨਹੀਂ ਤਾੜ ਦਾਂਗੇ ਜਦੋਂ ਆ ਗਏ। ਤੇ ਇਹਨਾਂ ਨੂੰ ਤਾੜਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਹੁਣ ਇਹ ਕਿਹੜੇ ਕਬੂਤਰ ਸੀ ਜਿਹੜੇ ਇਸ ਟਾਈਮ ਉਤਰੇ ਆ, ਠੀਕ ਹੈ। ਇਹਨਾਂ ਨੂੰ ਤਾੜ ਦਈਏ, ਫਿਰ ਕਰਦੇ ਆ ਅੱਗੇ ਗੱਲਬਾਤ ਫਿਰ। ਲਓ ਬਾਈ ਜੀ, ਇੱਕ ਤਾਂ ਆਹ ਕਬੂਤਰੀ ਹੁਣ ਆਈ ਆ, ਠੀਕ ਹੈ। ਇੱਕ ਆ ਕਬੂਤਰ ਆਇਆ ਵਾ, ਇੱਕ ਆਈ ਉਹ ਜਿਹੜੀ ਪਿੱਛੇ ਕਬੂਤਰੀ ਬੈਠੀ ਹੋਈ ਆ, ਆਹ ਵਾਲੀ, ਠੀਕ ਹੈ। ਇਹ ਆਪਣੀ ਵੱਡੀ ਕਬੂਤਰੀ ਆ, ਇਹਦੇ ਬੱਚੇ ਬਹੁਤ ਸੋਹਣੇ ਉੱਡਦੇ ਆਪਣੇ ਕੋਲੇ, ਠੀਕ ਹੈ। ਜਿੰਨੇ ਵੀ ਕਹਿ ਦੋ ਉਨੇ ਹੀ ਵੱਧ ਉੱਡਦੇ ਆਪਣੇ ਕੋਲੇ। ਇਹ ਜੋੜਾ ਆਪਣੇ ਕੋਲੇ ਸਿਲੈਕਟਡ ਹੋਇਆ ਪਿਆ, ਮਤਲਬ ਇਹਦੇ ਬੱਚੇ ਜਿਵੇਂ ਮਰਜ਼ੀ ਨਿਕਲ ਆਉਣ ਉੱਡਣੇ ਹੀ ਉੱਡਣੇ ਆ। ਇਹਦੇ ਨਾਲ ਦਾ ਜਿਹੜਾ ਕਬੂਤਰ ਆ ਗੁੜਕੀ ਜਾਂਦਾ ਵਾ, ਠੀਕ ਹੈ। ਬਾਕੀ ਤੁਸੀਂ ਚੈੱਕ ਕਰ ਹੀ ਲਓ ਆਪ ਹੀ, ਠੀਕ ਹੈ। ਇੱਕ ਕਾਲੀ ਇੱਕ ਖੱਟੀ ਆ, ਕਾਲੀ ਵਾਲੀ ਸਾਈਡ ਤੇ ਟੀਰ ਪੈਂਦਾ ਵਾ ਮਾੜਾ ਜਿਹਾ ਖੱਟਾ, ਠੀਕ ਹੈ। ਇੱਕ ਆ ਕਬੂਤਰੀ ਹੁਣ ਆਈ ਆ, ਠੀਕ ਹੈ। ਬਾਕੀ ਤਾਂ ਆਪਣੇ ਪਹਿਲਾਂ ਹੀ ਆ ਗਏ ਸੀ, ਉਹ ਆਪਾਂ ਤਾੜਤੇ ਸੀਗੇ, ਠੀਕ ਹੈ। ਤੇ ਬਾਕੀ ਇੰਨੀ ਕੀ ਆਪਣੇ ਕੋਲੇ ਵੀਡੀਓ ਬਣੀ ਆ ਬਈ। ਜੇ ਕਿਸੇ ਵੀਰ ਭਰਾ ਨੂੰ ਜਿਵੇਂ ਦੀ ਲੱਗੀ ਆ ਆਪਾਂ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਫਿਰ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਦੇ ਆ, ਅਗਲੀ ਅਪਡੇਟ ਦਿੰਨੇ ਆ, ਠੀਕ ਹੈ। ਜਿਹੜੇ ਆਪਣੇ ਉਧਰਲੇ ਜੋੜੇ ਆ ਉਹ ਵੀ ਆਪਾਂ ਇੱਧਰ ਸਿਲੈਕਟ ਇੱਧਰ ਕਰ ਦਿੰਨੇ ਆ, ਮਤਲਬ ਮਤਲਬ ਸ਼ਿਫਟ ਕਰ ਦਿੰਨੇ ਆ। ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸ ਦਾਂਗੇ ਹਾਂ ਵੀ ਕਿਹੜੇ ਕਿਹੜੇ ਕੀਤੇ ਆ। ਬਾਕੀ ਇੱਕ ਵਾਰੀ ਮੈਂ ਦੱਸਤਾ ਸੀ ਵੀਡੀਓ ਦੇ ਵਿੱਚ, ਠੀਕ ਹੈ। ਬਾਕੀ ਤੁਸੀਂ ਕਮੈਂਟ ਕਰਿਓ, ਅਗਲੀ ਵੀਡੀਓ ਆਪਾਂ ਜਲਦੀ ਤੋਂ ਜਲਦੀ ਲੈ ਕੇ ਆਉਣੇ ਆ। ਤੇ ਸਾਰੇ ਵੀਰ ਭਰਾ ਫੁੱਲ ਸਪੋਰਟ ਕਰੋ ਤੇ ਆਪਣਾ ਜਿਹੜਾ ਇੱਕ ਲੱਖ ਕੰਪਲੀਟ ਕਰਾ ਦਿਓ ਜਲਦੀ ਤੋਂ ਜਲਦੀ, ਤੇ ਫਿਰ ਆਪਾਂ ਹੋਰ ਨਵੀਆਂ ਤੋਂ ਨਵੀਂ ਅਪਡੇਟ ਲੈ ਕੇ ਆਵਾਂਗੇ, ਠੀਕ ਹੈ ਬਾਈ। ਤੇ ਓਕੇ ਬਾਈ ਜੀ, ਸਾਰੇ ਵੀਰ ਭਰਾਵਾਂ ਨੂੰ ਲਵ ਜੀ, ਓਕੇ ਬਾਈ, ਟਾਟਾ ਬਾਈ ਜੀ।